ਵਿਸ਼ਵਾਸ ਬੱਝਾ ਤੇ ਤੁਹਾਡੇ ਹੀ ਸਹਿਯੋਗ ਨਾਲ ਆਪਾਂ ਵੱਡੀ ਜਿੱਤ ਪ੍ਰਾਪਤ ਕਰਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਨਗਰ ਨੂੰ ਚੜ੍ਹਦੀ ਕਲਾ। ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣ ਜਾ ਰਹੇ ਹਨ। ਉੱਨੀ ਜਨਵਰੀ ਦਿਨ ਐਤਵਾਰ ਨੂੰ ਵੋਟਾਂ ਪੈ ਰਹੀਆਂ ਹਨ। ਤਕਰੀਬਨ ਛੇ ਕੁ ਦਿਨ ਰਹਿ ਗਏ ਹਨ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਚੰਗੇ ਗੁਣਵਾਨ, ਗੁਣਵੰਤਾ ਦੇ ਧਾਰਨੀ, ਬਾਣੀ ਬਾਣੇ ਦੇ ਵਿੱਚ ਪਰਪੱਕ ਗੁਰਸਿੱਖ ਭੇਜੀਏ, ਜਿਹੜਾ ਸਾਡੇ ਗੁਰੂ ਦੀ ਗੋਲਕ ਆ, ਜਿਨ੍ਹਾਂ ਦੀ ਦੁਰਵਰਤੋਂ ਹੋ ਰਹੀ ਆ, ਜਿਹੜਾ ਪੈਸਾ ਸੁਚੱਜੇ ਢੰਗ ਨਾਲ ਨਹੀਂ ਲੱਗ ਰਿਹਾ, ਉਹ ਗੁਰੂ ਕੀਆਂ ਸੰਗਤਾਂ ਵਾਸਤੇ, ਉਹ ਧਨ ਜਿਹੜਾ ਵਾ ਗੁਰੂ ਕਾ, ਉਹ ਸੰਗਤਾਂ ਵਾਸਤੇ ਆਵੇ। ਜਿਸ ਤਰ੍ਹਾਂ ਸਾਡੇ ਬੱਚੇ ਜਿਹੜੇ ਉਹ ਪੰਜਾਬੀ ਤੋਂ ਬਹੁਤ ਦੂਰ ਹੋ ਗਏ ਆ, ਕਿਉਂਕਿ ਸਰਕਾਰ ਨੇ ਐਲਾਨ ਤੇ ਬੜੀ ਵਾਰ ਕੀਤਾ, ਜਿਹੜੀ ਵੀ ਸਰਕਾਰ ਆਈ, ਕਿ ਪੰਜਾਬੀ ਨੂੰ ਦੂਸਰੀ ਭਾਸ਼ਾ ਦਾ ਦਰਜਾ ਦੇਵਾਂਗੇ, ਪਰ ਹਜੇ ਤੱਕ ਉਹ ਕਾਗਜ਼ਾਂ 'ਚ ਸੀਮਿਤ ਰਹਿ ਗਿਆ। ਕਿਸੇ ਵੀ ਸਰਕਾਰੀ ਸਕੂਲ ਜਾਂ ਪ੍ਰਾਈਵੇਟ ਸਕੂਲ ਦੇ ਵਿੱਚ ਅਧਿਆਪਕ ਨਹੀਂ ਹਨ ਪੰਜਾਬੀ ਦੇ, ਜਿੱਥੇ ਪੰਜਾਬੀ ਪੜ੍ਹਾਈ ਜਾ ਸਕੇ। ਤੇ ਕਈ ਸਕੂਲ ਤੇ ਇਹੋ ਜਿਹੇ ਵੀ ਹੈਗੇ ਜਿਹੜੇ ਹਿੰਦੀ ਤੋਂ ਸਿਵਾਏ ਉੱਥੇ ਹੋਰ ਗੱਲ ਨਹੀਂ ਬੱਚਿਆਂ ਨੂੰ ਕਰਨ ਦਿੰਦੇ। ਤੇ ਸਾਡੇ ਬੱਚੇ ਜਿਹੜੇ ਆ, ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ, ਇਹ ਪੰਜਾਬੀ ਨੂੰ ਟੁੱਟਦੀ ਜਾ ਰਹੀ ਆ। ਤੇ ਸਾਡੇ ਜਿਹੜੀ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਚਾਹਵੇ ਤਾਂ ਤਕਰੀਬਨ ਹਰ ਜ਼ਿਲ੍ਹੇ ਦੇ ਵਿੱਚ, ਹਰ ਜ਼ਿਲ੍ਹੇ ਵਿੱਚ ਨਹੀਂ ਤੇ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਵੱਡੇ ਸਿੱਖਿਆ ਸਥਾਨ ਦੇ ਸਕਦੀ ਹੈ, ਜਿੱਥੇ ਸਾਡੇ ਬੱਚੇ ਯੋਗ ਸਿੱਖਿਆ ਲੈ ਸਕਣ। ਅਸੀਂ ਤੇ ਬੱਚੇ ਪੜ੍ਹਾ ਵੀ ਲੈਂਦੇ ਹਾਂ, ਚਲੋ ਵੱਡੇ ਸਕੂਲਾਂ 'ਚ ਪੜ੍ਹਾ ਲਾਂਗੇ, ਮਹਾਰਾਜ ਦੇ ਨੇ ਜਾਇਦਾਦ ਦਿੱਤੀ। ਜਿਹੜੇ ਵਿਚਾਰੇ ਗਰੀਬ ਲੋਕ ਆ, ਉਹ ਬਿਲਕੁਲ ਟੁੱਟ ਗਏ, ਉਹ ਕਿੱਥੋਂ ਬੱਚੇ ਪੜ੍ਹਾਉਣਗੇ? ਉਹ ਲੱਖ ਲੱਖ ਰੁਪਇਆ ਫੀਸ ਕਿੱਥੋਂ ਭਰਨਗੇ? ਤੇ ਇਸ ਕਰਕੇ ਇਸ ਦਰਦ ਨੂੰ ਲੈ ਕੇ ਚੱਲੇ ਆ। ਨਾ ਤੇ ਕੋਈ ਸਾਡਾ ਇੱਥੇ ਹੈਲਥ ਦਾ ਕੋਈ ਕੁਛ ਹੈਗਾ ਵਾ, ਸਿਹਤ ਵਿਭਾਗ, ਕੋਈ ਚੰਗਾ ਹੋਸਪਿਟਲ ਜਿਹੜਾ ਵਾ ਖੁੱਲ੍ਹੇ, ਜਿੱਥੇ ਵਧੀਆ ਸਿਹਤ ਸਹੂਲਤਾਂ ਮਿਲਣ। ਤੇ ਦੂਸਰੀ ਗੱਲ ਆ ਕਿ ਜਿਹੜਾ ਗੁਰੂ ਦਾ ਪੈਸਾ ਵਾ, ਗੁਰੂ ਨੇ ਤੇ ਕਿਹਾ ਸੀ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਤੇ ਅੱਜ ਗਰੀਬ ਦੇ ਮੂੰਹ 'ਚ ਤੇ ਗੁਰੂ ਦੀ ਗੋਲਕ ਨਹੀਂ ਜਾ ਰਹੀ। ਜ਼ਿਆਦਾ ਕਰਕੇ ਜਿਹੜੇ ਪ੍ਰਧਾਨ ਬਣ ਜਾਂਦੇ ਹਨ ਜਾਂ ਚੇਅਰਮੈਨ ਬਣ ਜਾਂਦੇ ਹਨ, ਉਹ ਗੁਰੂ ਦੇ ਪੈਸੇ ਨਾਲ ਐਸ਼ੋ ਇਸ਼ਰਤ ਕਰਦੇ ਹਨ।
ਤੇ ਸੰਗਤ ਨੂੰ ਉਹਦਾ ਕੋਈ ਲਾਭ ਨਹੀਂ ਮਿਲਦਾ ਤੇ ਜਿਹੜਾ ਲਾਭ ਆ ਉਹ ਇਹੋ ਜਿਹੇ ਲੀਡਰ ਲੈ ਉਹ ਲੈ ਜਾਂਦੇ ਹਨ, ਜਿਹੜੇ ਕਾਬਜ਼ ਹੋ ਕੇ ਮਹੰਤਾਂ ਵਾਂਗੂ ਬੈਠੇ ਹਨ ਸੰਨ੍ਹ ਲਾ ਕੇ ਗੁਰੂ ਸਾਹਿਬ ਦੇ ਘਰਾਂ ਨੂੰ। ਤੇ ਆਪਾਂ ਸਾਰੇ ਇਕਮੁੱਠ ਹੋ ਕੇ ਉਹਨਾਂ ਜੁਰਮਾਨਿਆਂ ਦਾ ਮੁਕਾਬਲਾ ਕਰੀਏ ਤੇ ਗੁਰੂ ਘਰਾਂ ਦੇ ਪ੍ਰਬੰਧ ਜਿਹੜੇ ਸੁਚਾਰੂ ਢੰਗ ਨਾਲ ਚੱਲ ਸਕਣ, ਉਸ ਸੋਚ ਨੂੰ ਲੈ ਕੇ ਸਰਬ ਸਾਂਝਾ ਪੰਥਕ ਦਲ ਵੱਲੋਂ ਆਪਣੇ ਕੈਂਡੀਡੇਟ ਭਾਈ ਹਰਪਾਲ ਸਿੰਘ ਜੀ, ਤੁਹਾਡਾ ਹੀ ਬੱਚਾ ਹੈ, ਇਹਨਾਂ ਨੂੰ ਆਪਾਂ ਕਾਮਯਾਬ ਕਰੀਏ, ਜਿਨ੍ਹਾਂ ਦਾ ਚੋਣ ਨਿਸ਼ਾਨ ਜਿਹੜਾ ਵਾ ਉਹ ਪੌੜੀ ਹੈ। ਕਿੰਨੇ ਨੰਬਰ ਤੇ?
ਪਹਿਲੇ ਨੰਬਰ।
ਪਹਿਲੇ ਨੰਬਰ ਤੇ ਹੀ ਪੌੜੀ ਹੈ। ਤੇ ਉਸ ਪੌੜੀ ਤੇ ਮੋਹਰਾਂ ਲਾ ਕੇ ਵੇਖੋ, ਅੱਗੇ ਜਦੋਂ ਮਹੰਤਾਂ ਨੇ ਗੁਰੂ ਘਰਾਂ ਦੇ ਵਿੱਚ ਬਹੁਤ ਹੀ ਬਦਫੈਲੀਆਂ ਕੀਤੀਆਂ, ਬਹੁਤ ਕੁਝ ਕੀਤਾ, ਤੇ ਉਦੋਂ ਸਿੰਘਾਂ ਨੇ ਗੁਰੂ ਕੇ ਘਰ ਆਜ਼ਾਦ ਕਰਾਏ, ਮਹੰਤਾਂ ਨੂੰ ਬਾਹਰ ਕੱਢਿਆ ਤੇ ਬੜੀਆਂ ਕੁਰਬਾਨੀਆਂ ਦੇਣੀਆਂ ਪਈਆਂ, ਸ਼ਹੀਦੀਆਂ ਦੇਣੀਆਂ ਪਈਆਂ। ਭਾਈ ਲਛਮਣ ਸਿੰਘ ਧਾਰੋਵਾਲ ਨੂੰ ਜੰਡ ਨਾਲ ਬੱਝ ਕੇ ਸ਼ਹੀਦ ਹੋਣਾ ਪਿਆ ਜਿੰਦੇ ਨੂੰ, ਤੇ ਫੇਰ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ, ਗੁਰੂ ਘਰ ਦੇ ਪ੍ਰਬੰਧ ਗੁਰਸਿੱਖਾਂ ਨੂੰ ਮਿਲੇ। ਜਿਹੜੇ ਅਜੋਕੇ ਮਹੰਤ ਵਾ, ਅਜੋਕੇ ਮਸੰਦ ਵਾ, ਇਹ ਉਹਨਾਂ ਤੋਂ ਘੱਟ ਨਹੀਂ ਗੇ। ਤੇ ਅੱਜ ਤੁਹਾਡੇ ਹੱਥ ਤਾਕਤ ਆ। ਅੱਜ ਸਾਨੂੰ ਕਿਤੇ ਵੀ ਜਿਉਂਦੇ ਜੀ ਜੰਡ ਨਾਲ ਬੱਝ ਕੇ ਸੜਨ ਦੀ ਲੋੜ ਨਹੀਂ। ਅੱਜ ਅਸੀਂ ਆਪਦੀ ਜ਼ਮੀਰ ਨੂੰ ਜਗਾ ਕੇ ਚੰਗੀ ਸੋਚ ਵਾਲੇ ਉਮੀਦਵਾਰਾਂ ਦੇ ਨਿਸ਼ਾਨ ਤੇ ਬਟਨ ਦਬਾ ਕੇ ਤੇ ਆਪਾਂ ਗੁਰੂ ਘਰ ਦਾ ਪ੍ਰਬੰਧ ਜਿਹੜਾ ਸੁਚਾਰੂ ਢੰਗ ਦੇ ਨਾਲ ਚਲਾ ਸਕਦੇ ਹਾਂ। ਸੋ ਮੇਰੀ ਫਿਰ ਇੱਕ ਵਾਰ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਅੱਗੇ ਬੇਨਤੀ ਹੱਥ ਜੋੜ ਕੇ ਕਿ ਆਪਾਂ ਇਹ ਤੁਹਾਡੇ ਹੀ ਇਲਾਕੇ ਦਾ ਹੈ ਭਾਈ ਹਰਪਾਲ ਸਿੰਘ, ਚੰਗਾ ਪਰਿਵਾਰ ਹੈ, ਤੇ ਇਹਨਾਂ ਦਾ ਆਪਾਂ ਸਾਥ ਦੇ ਕੇ ਇਹਨਾਂ ਨੂੰ ਆਪਣੀ ਸਿੱਖ ਪਾਰਲੀਮੈਂਟ ਵਿੱਚ ਭੇਜੀਏ, ਜਿੱਥੇ ਸਰਕਾਰੀ ਤੰਤਰ ਜਿਹੜਾ ਵਾ ਉਹਨੂੰ ਬਾਹਰ ਕੱਢ ਕੇ ਸਰਕਾਰ ਸਾਡਾ ਹਾਕ ਜਿਹੜੀ ਚੱਲਦੀ ਰਹੀ ਆ ਉਹ ਮਜਬੂਰੀ ਸੀ, ਉਹ ਸਰਕਾਰ ਦੇ ਹੇਠ ਚੱਲਦੀ ਰਹੀ ਪ੍ਰਬੰਧਾਂ ਦੇ। ਅੱਜ ਤੁਹਾਨੂੰ ਮੌਕਾ ਮਿਲਿਆ ਵਾ ਕਿ ਅਸੀਂ ਆਪਣੇ ਹੱਥਾਂ ਵਿੱਚ ਇਹ ਪ੍ਰਬੰਧ ਲੈ ਕੇ ਸੁਚਾਰੂ ਢੰਗ ਦੇ ਨਾਲ ਅਸੀਂ ਚਲਾ ਸਕਦੇ ਹਾਂ। ਆਪਾਂ ਭਾਈ ਹਰਪਾਲ ਸਿੰਘ ਨੂੰ ਵੱਧ ਤੋਂ ਵੱਧ ਸਾਥ ਦੇ ਕੇ, ਸਹਿਯੋਗ ਦੇ ਕੇ ਤੇ ਇਹਨਾਂ ਨੂੰ ਕਾਮਯਾਬ ਕਰਕੇ ਆਪਣੀ ਸਿੱਖ ਮਾਰ ਪਾਰਲੀਮੈਂਟ ਵਿੱਚ ਭੇਜੀਏ। ਮੈਂ ਸਮੂਹ ਸਿੱਖ ਸੰਗਤਾਂ ਦਾ, ਨਗਰ ਨਿਵਾਸੀਆਂ ਦਾ, ਮੌਜੂਦ ਸ਼ਖਸੀਅਤਾਂ ਦਾ, ਧੰਨਵਾਦ ਕਰਦਾ ਹੋਇਆ ਆਸ ਕਰਦਾ ਹਾਂ ਕਿ ਤੁਸੀਂ ਸਾਡਾ ਸਹਿਯੋਗ ਦੇ ਕੇ ਚੰਗੀ ਸੋਚ ਵਾਲੇ ਉਮੀਦਵਾਰ ਆਪਾਂ ਲਿਆ ਸਕਦੇ ਹਾਂ, ਕਿਉਂਕਿ ਸੰਗਤਾਂ ਦੇ ਨਾਲ ਹੀ ਇਹ ਜਿੱਤ ਪ੍ਰਾਪਤ ਹੋਣੀ ਹੈ। ਸੰਗਤਾਂ ਦੀ ਸੋਚ ਨੇ ਹੀ ਸੁਚਾਰੂ ਢੰਗ ਦੇ ਨਾਲ ਗੁਰੂ ਘਰ ਦੇ ਪ੍ਰਬੰਧ ਚਲਾਉਣੇ ਹਨ। ਤੁਸੀਂ ਵੱਧ ਤੋਂ ਵੱਧ ਸਹਿਯੋਗ ਦੇ ਕੇ ਭਾਈ ਸਾਹਿਬ ਨੂੰ ਕਾਮਯਾਬ ਕਰੀਏ, ਜਿਨ੍ਹਾਂ ਦਾ ਚੋਣ ਨਿਸ਼ਾਨ ਪੌੜੀ ਹੈ। ਤੇ ਮੈਂ ਆਪਦਿਆਂ ਦਿਲ ਦੀਆਂ ਗਹਿਰਾਈਆਂ ਤੋਂ ਪਿੰਡ ਹਰੀਪੁਰ ਦੀ ਸਾਧ ਸੰਗਤ ਦਾ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਦੋ ਦੋ ਸ਼ਬਦ।
ਜੀ ਕੀ ਫਤਿਹ। ਜੋ ਕਿ ਪਿੰਡ ਹਰੀਪੁਰੇ ਦੇ ਮੋਜਿਜ਼ ਤੇ ਪਤਵੰਤੇ ਸੱਜਣ, ਸਾਡੇ ਬਜ਼ੁਰਗ ਭਰਾ ਇਕੱਠੇ ਹੋਏ ਹੋ, ਆਪ ਸਾਰੀ ਸੰਗਤ ਦਾ ਸਾਡੇ ਬੁਲਾਵੇ ਤੇ ਇਕੱਠੇ ਹੋਣ ਤੇ ਬਹੁਤ ਬਹੁਤ ਧੰਨਵਾਦ। ਤੇ ਜੋ ਕਿ ਆਪ ਜੀ ਨੂੰ ਖਾਲਸਾ ਜੀ ਨੇ ਦੱਸਿਆ ਹੀ ਹੈ, ਤੇ ਮੈਂ ਤਾਂ ਬਸ ਇਹੀ ਕਹਿਣਾ ਚਾਹੂੰਗਾ ਕਿ ਆਪ ਵੱਧ ਤੋਂ ਵੱਧ ਉੱਨੀ ਤਰੀਕ ਨੂੰ ਪਹਿਲੇ ਹੀ ਬਟਨ ਤੇ ਮੋਹਰਾਂ ਲਾ ਕੇ, ਬਟਨ ਨੂੰ ਨੱਪ ਕੇ, ਵੱਧ ਤੋਂ ਵੱਧ ਪੌੜੀ ਦੇ ਨਿਸ਼ਾਨ ਦੇ ਸਾਹਮਣੇ ਵਾਲੇ ਬਟਨ ਨੂੰ ਨੱਪ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੇ ਪਿੰਡ ਦੇ ਵਿੱਚੋਂ ਮੈਨੂੰ ਜਿਤਾ ਕੇ ਕਾਮਯਾਬ ਬਣਾਓ, ਜੋ ਕਿ ਸਰਬ ਸਾਂਝਾ ਪੰਥਕ ਦਲ ਦੀ ਸੋਚ ਹੈ। ਅਸੀਂ ਉਸ ਸੋਚ ਨੂੰ ਆਪਣੀ ਪਾਰਲੀਮੈਂਟ ਵਿੱਚ ਲਿਜਾ ਕੇ ਉਸ ਸੋਚ ਤੇ ਪਹਿਰਾ ਦਿੰਦੇ ਹੋਏ, ਸਿੱਖੀ ਸਿਧਾਂਤਾਂ ਤੇ ਪਹਿਰਾ ਦਿੰਦੇ ਹੋਏ ਸਿੱਖੀ ਦੀਆਂ ਆਵਾਜ਼ਾਂ ਬੁਲੰਦ ਕਰ ਸਕੀਏ। ਜੋ ਵੀ ਅੱਜ ਸਾਡੇ ਵਿੱਚ ਸਿੱਖੀ 'ਚ, ਸਾਡੇ ਗੁਰੂ ਘਰਾਂ ਦੇ ਵਿੱਚ ਕਮੀਆਂ ਹਨ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਕਮੀਆਂ ਨੂੰ ਕੱਢ ਕੇ ਤੇ ਸਿੱਖੀ ਸਿਧਾਂਤਾਂ ਦੇ ਅਨੁਸਾਰ ਗੁਰੂ ਘਰਾਂ ਨੂੰ ਚਲਾ ਸਕੀਏ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੇ ਇੱਥੇ ਆਉਣ ਤੇ ਪ੍ਰਧਾਨ ਜੀ ਦਾ ਹੋਰ ਸਾਰੀ ਸਾਧ ਸੰਗਤ ਦਾ ਬਹੁਤ ਧੰਨਵਾਦ ਕੀਤਾ ਜਾਂਦਾ। ਇਹ ਸੰਤ ਪ੍ਰੀਤਮ ਸਿੰਘ ਨੇ ਸਾਨੂੰ ਬਹੁਤ ਮਦਦ ਦਿੱਤੀ ਇਸ ਗੁਰਦੁਆਰੇ ਵਾਸਤੇ। ਅਸੀਂ ਜਦੋਂ ਗਏ ਆ ਨਾ, ਸਾਨੂੰ ਖਿੜੇ ਮੱਥੇ ਉਹਨਾਂ ਜੋ ਚਾਹਿਆ ਉਹਨਾਂ ਦਿੱਤਾ ਉਹਨਾਂ। ਅੱਧੀ ਰਾਤ ਨੂੰ ਗਏ, ਅੱਧੀ ਰਾਤ ਨੂੰ ਸਰੀਆ ਲੈ ਜਾਓ, ਸੀਮੈਂਟ ਲੈ ਜਾਓ, ਉਹ ਸੰਯੋਗ ਕਰਕੇ ਨਾ ਗੁਰਦੁਆਰਾ ਪਾਇਆ। ਅਸੀਂ ਇਹਨਾਂ ਦਾ ਅਤੀ ਧੰਨਵਾਦੀ ਹਾਂ। ਅਸੀਂ ਪਿੰਡ ਦੀ ਇੱਕ ਇੱਕ ਵੋਟ ਇਹਨਾਂ ਨੂੰ ਪਾਵਾਂਗੇ। ਸੰਤ ਹਰਪਾਲ ਸਿੰਘ ਨੂੰ ਜਿੰਨੀ ਹੋਈ ਮਦਦ ਕਰਾਂਗੇ ਪੂਰੀ। ਅਸੀਂ ਜੀ ਆਇਆਂ ਆਨੇ ਆ। ਇੱਥੇ ਆਉਣ ਤੇ ਦਾ ਕੋਟਨ ਕੋਟਨ ਧੰਨਵਾਦ ਕੀਤਾ ਜਾਂਦਾ। ਦਿਲ ਦੀਆਂ ਗਹਿਰਾਈਆਂ ਤੇ ਇਹਨਾਂ ਦਾ ਧੰਨਵਾਦ ਕੀਤਾ।